ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਹਨਾ। ਤੇ ਬਾਕੀ ਸਵੇਰੇ ਸਵੇਰੇ ਜਿਹੜੇ ਦੋ ਜੋੜੇ ਛੱਡੇ ਹੋਏ ਆ, ਕਬੂਤਰੀ ਮੂੰਹ ਮਾਰੀ ਜਾਂਦੀ ਆ ਦਾਣਿਆਂ 'ਚ। ਕੱਲ੍ਹ ਟਰੇਆਂ ਚੱਕੀ ਨਹੀਂ ਯਾਰ, ਮੇਰੇ ਹਿਸਾਬ ਨਾਲ ਚੋਬਰ ਨੇ ਦਾਣੇ ਪਾਏ ਸੀ ਤੇ ਆਪਾਂ ਤਾਂ ਦੁਕਾਨ ਤੇ ਸੀ ਤੇ ਚੋਬਰ ਨੂੰ ਫੋਨ ਕਰਤਾ ਸੀ, ਉਹਨੇ ਦਾਣਾ ਪਾਣੀ ਰੱਖਿਆ ਸੀ ਸਾਰੇ ਕਿਤੇ। ਤੇ ਬੱਚੇ ਵੀ ਨਹੀਂ ਉਡਾਏ ਸੀ ਕੱਲ੍ਹ, ਕਿਉਂਕਿ ਯਾਰ ਦੀਵਾਲੀ ਕਰਕੇ ਯਾਰ ਹਨਾ, ਧੂੰਆਂ ਬਹੁਤ ਸੀ ਕੱਲ੍ਹ ਵੀ, ਅੱਜ ਵੀ ਹੈਗਾ ਵੈਸੇ ਤਾਂ ਧੂੰਆਂ। ਤੇ ਕਿਸੇ ਨੇ ਇੱਕ ਦਿਨ ਪਹਿਲਾਂ ਦੀਵਾਲੀ ਮਨਾਈ ਸੀ, ਪਤਾ ਨਹੀਂ 20 ਦੀ, ਕਿਸੇ ਨੇ 21 ਦੀ ਹਨਾ, ਪਤਾ ਨਹੀਂ ਦੋ ਦਿਨ ਦੀਵਾਲੀ ਸੀ, ਕੀ ਚੱਕਰ ਸੀ। ਆਪਾਂ ਨੂੰ ਤਾਂ, ਆਪਾਂ ਤਾਂ ਤੁਹਾਨੂੰ ਪਤਾ ਹੀ ਹੈ, ਆਪਾਂ ਨਹੀਂ ਹੈ ਨਾ ਉਹ ਕਰਿਆ। ਤੇ ਬੱਚੇ ਆਪਾਂ ਉਡਾਏ ਨਹੀਂ ਸੀ ਯਾਰ ਕੱਲ੍ਹ, ਮੁੱਕਦੀ ਗੱਲ ਆਹ ਹੈ। ਤੇ ਬੱਚੇ ਮੇਰੀ ਸਲਾਹ ਹੈਗੀ ਹੈ, ਮਹੀਨੇ ਤੋਂ ਜ਼ਿਆਦਾ ਹੋ ਗਏ ਬੱਚਿਆਂ ਨੂੰ ਉੱਡਦਿਆਂ ਨੂੰ। ਤੇ ਮੇਰੀ ਸਲਾਹ ਹੈਗੀ ਹੈ ਬੱਚਿਆਂ ਨੂੰ ਕਰ ਦਈਏ ਬੰਦ ਬਾਬੇ ਹਨਾ, ਬਹੁਤ ਟਾਈਮ ਹੋ ਗਿਆ ਉੱਡਦਿਆਂ ਨੂੰ ਯਾਰ। ਤੇ ਮੈਂ ਕਿਹਾ ਚਲੋ ਬੰਦ ਕਰ ਦਿੰਨੇ ਆ ਤੇ ਨਵੇਂ ਬੱਚੇ ਕਰਦੇ ਆ ਤਿਆਰ। ਤੇ ਬਰੀਡਿੰਗ ਆਪਣੀ ਹੋਈ ਨਹੀਂ ਜਾਂਦੀ ਹਨਾ ਉਸ ਹਿਸਾਬ ਦੀ, ਜਿਹੜੇ ਆਪਾਂ ਬੱਚੇ ਭਾਲਦੇ ਆ। ਹਜੇ ਤਾਂ ਯਾਰ ਤਿੰਨ ਹੀ ਬੱਚੇ ਹੋਏ ਨੇ ਆਪਣੇ ਕੋਲ ਯਾਰ ਉੱਡਣ ਵਾਲੇ ਹਨਾ। ਤੇ ਬਾਕੀ ਇੱਕ ਦੋ ਕੱਲ੍ਹ, ਸੱਚ ਬਾਬੇ ਦੋ ਬੱਚੇ ਕੱਲ੍ਹ ਨਿਕਲੇ ਆ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਬਾਕੀ ਇੱਕ ਵਾਰੀ ਖੁੱਡੇ ਖੋਲਦੇ ਆ, ਫਿਰ ਕਰਦੇ ਆ ਸ਼ੇਅਰ ਅੱਜ ਕੀ ਕਰਾਂਗੇ ਕੀ ਨਹੀਂ। ਬਾਕੀ ਸਲਾਹ ਹੈਗੀ ਆ ਇਹ ਖੁੱਡੇ 'ਚ ਮਿੱਟੀ ਪਾਉਣ ਦੀ ਤੇ ਟੋਕਰੀਆਂ ਟੂਕਰੀਆਂ 'ਚ ਮਿੱਟੀ ਪਾਉਣ ਦੀ ਹਨਾ। ਦੋ ਤਿੰਨ ਜੋੜੀਆਂ ਇੱਧਰ ਛੱਡਣ ਦੀ ਸਲਾਹ ਹੈ ਵੀ ਆਂਡੇ ਬੱਚੇ ਕਰਾ ਲਈਏ ਆਪਾਂ ਇੱਧਰ ਵੀ। ਚਲੋ ਦੇਖਦੇ ਹਾਂ ਕੀ ਬਣਦਾ। ਇੱਕ ਵਾਰੀ ਮੈਂ ਖੁੱਡਿਆਂ 'ਚ ਖੋਲ ਕੇ ਨਿਗਾਹ ਮਾਰ ਲਾਂ। ਲਓ ਜੀ, ਛੋਟੇ ਬੱਚੇ ਕੱਢਤੇ ਬਾਹਰ ਆਪਾਂ, ਇਹਨਾਂ ਨੂੰ ਨਾਲੇ 20-20 ml ਪਾਣੀ ਦੇਤਾ। ਤੇ ਖੁੱਡੇ ਕਰਦੇ ਆ, ਇਹ ਵਾਲਾ ਖੁੱਡਾ ਕਰਦੇ ਆ ਸਾਫ਼, ਨਾਲੇ ਪਾਉਂਦੇ ਆ ਮਿੱਟੀ ਹਨਾ। ਤੇ ਟੋਕਰੀਆਂ 'ਚ ਮਿੱਟੀ ਪਾ ਦਾਂਗੇ, ਇੱਧਰ ਛੱਡ ਦਾਂਗੇ ਦੋ ਤਿੰਨ ਜੋੜੀਆਂ ਬੱਚੇ ਕਢਾਉਣ ਵਾਸਤੇ। ਸਾਫ਼ ਕਰਦੇ ਆ, ਫਿਰ ਦੇਖਦੇ ਆ ਕੀ ਬਣਦਾ। ਤੇ ਇੱਧਰ ਤਾਂ ਪਾਈ ਦਿੱਤੀ ਸੀ ਮਿੱਟੀ, ਤੁਹਾਨੂੰ ਪਤਾ ਹੈ ਜਿਵੇਂ।
ਛਾਣ ਦਾਂਗੇ ਓਏ।
ਜੀ ਮੇਰੇ ਵੀਰੋ, ਇੱਕ ਤਾਂ ਮਿੱਟੀ ਬੜੀ ਚੜ੍ਹਦੀ ਹੈ ਯਾਰ। ਖੁੱਡੇ ਸਾਫ਼ ਕਰਨ ਤੋਂ ਪਹਿਲਾਂ ਮੂੰਹ ਬੰਨ੍ਹਨਾ ਹੀ ਭੁੱਲ ਜਾਂਦੇ ਆ, ਭੁੱਲ ਗਏ ਜਾਂਦੇ ਆ, ਆਪ ਹੀ ਨਹੀਂ ਬੰਨ੍ਹਦੇ ਯਾਰ। ਕਾਹਲੀ ਕਾਹਲੀ ਚ ਘੋਲ ਜਿਹੀ ਕਰ ਲੈਂਦੇ ਹਨਾ। ਤੇ ਬਾਕੀ ਮਿੱਟੀ ਮੁੱਟੀ ਪਾਤੀ ਬਾਬੇ ਯਾਰ। ਅੱਧਾ ਖੁੱਡਾ ਮੈਂ ਕਰਤਾ ਸੀ, ਅੱਧਾ ਚੋਬਰ ਨੇ ਕਰਤਾ ਸੀ। ਮੈਂ ਤਾਂ ਮਿੱਟੀ ਬਹੁਤ ਚੜ੍ਹਦੀ ਹੈ ਯਾਰ। ਅੱਗੇ ਤੋਂ ਖੁੱਡੇ ਸਾਫ਼ ਕਰਿਆ ਕਰਾਂਗੇ ਨਾ, ਮੂੰਹ ਬੰਨ੍ਹ ਕੇ ਕਰਿਆ ਕਰਾਂਗੇ ਆਪਦਾ ਯਾਰ। ਹੋਰ ਅੱਖਾਂ ਵੀ ਲਾਲ ਹੋ ਗਈਆਂ, ਜ਼ੁਕਾਮ ਵੀ ਲੱਗ ਗਿਆ, ਗਲਾ ਵੀ। ਤੇ ਬਾਕੀ ਦੁਕਾਨ ਤੋਂ ਵੀ ਫੋਨ ਆ ਗਿਆ ਯਾਰ ਹਨਾ, ਦੁਕਾਨ ਤੇ ਵੀ ਜਾਣਾ ਪਊਗਾ। ਤੇ ਜਾਨਵਰ ਛੱਡੀ ਚੱਲਦੇ ਆ। ਤੇ ਜਿਹੜੀ ਇੱਕ ਜੋੜੀ ਆ ਥੱਲੇ ਲੱਕੜਾਂ ਵਾਲੀ ਪੇਟੀ ਚ ਲਾ ਲਓ, ਖੁੱਡੇ 'ਚ ਛੱਡੀ ਹੋਈ ਆ ਥੱਲੇ ਵਾਲੇ 'ਚ, ਇਹ ਆਪਾਂ ਅੰਦਰ ਛੱਡ ਦਾਂਗੇ ਤੇ ਸ਼ਾਖੇ ਦੀ ਉਰੇ ਛੱਡ ਦਾਂਗੇ, ਕਿਉਂਕਿ ਯਾਰ ਇਹ ਜੋੜਾ ਤਾਂ ਲੱਗ ਰਿਹਾ ਤੇ ਉਹ ਲੱਗ ਜੂਗਾ, ਤਾਂ ਕਰਕੇ। ਬਾਕੀ ਬੱਚੇ ਬੁੱਚੇ ਕਰਦੇ ਆ ਅੰਦਰ ਤੇ ਇਹਨਾਂ ਨੂੰ ਵੀ ਖੁੱਡੇ 'ਚ ਛੱਡਦੇ ਆ, ਕਬੂਤਰੀਆਂ ਕੱਢੀਆਂ ਸੀ।
ਕੰਮ ਨਾ ਮਿੱਟੀ ਦਾ ਬਹੁਤ ਕਲੀ ਚੜ੍ਹਦੀ ਆ, ਪਤਾ ਨਹੀਂ ਮਿੱਟੀ ਚੜ੍ਹਦੀ ਆ ਬਾਬਿਓ, ਐ ਨਹੀਂ ਪਤਾ ਹੁਣ ਕੀ ਚੜ੍ਹਦਾ। ਖੜ ਜਾਓ। ਚਲੋ ਚਲੋ। ਮੇਰੇ ਯਾਰ ਦੀਆਂ ਇੱਕ ਇਹ ਨਹੀਂ ਮਾਨ ਯਾਰ। ਚੱਲ ਚੱਲ। ਬਾਬਿਓ, ਬੱਚੇ ਬੁੱਚੇ ਕਰਤੇ ਅੰਦਰ, ਠੀਕ ਹੈ। ਇੱਕ ਜੋੜੀ ਕੱਢ ਕੇ ਤੇ ਸ਼ਾਹ ਕੇ ਛੱਡਤੇ ਆਪਾਂ। ਉਹ ਦੇਖੋ ਕਬੂਤਰੀ ਮਸਤ ਹੋਈ ਜਾਂਦੀ ਥੱਲੇ, ਤੇ ਕਬੂਤਰ ਵੀ ਹੁਣ ਬੋਲਣ ਲੱਗ ਗਿਆ, ਪਹਿਲਾਂ ਤਾਂ ਯਾਰ ਬੋਲਦਾ ਨਹੀਂ ਸੀ। ਚਲੋ ਜੋੜਾ ਲੱਗ ਜੂਗਾ, ਕੋਈ ਨਹੀਂ, ਇਹ ਜੋੜੇ ਨੂੰ ਉੱਤੇ ਹੀ ਰਹਿਣ ਦੇਵਾਂਗੇ। ਕੁੰਡੀਆਂ ਕੰਡੀਆਂ ਲਾਤੀਆਂ ਤੇ ਓਕੇ ਰਿਪੋਰਟਾਂ ਕਰਤੀਆਂ। ਅੰਦਰ ਵਾਲਾ ਪੱਖਾ ਬੰਦ ਕਰਦੀਆਂ ਤੇ ਚੱਲਦੇ ਆ। ਤੇ ਪ੍ਰਿੰਸ ਦਾ ਫੋਨ ਵੀ ਆ ਗਿਆ ਜੀ। ਆ ਗਿਆ ਜੀ ਦੁਕਾਨ ਤੇ, ਚੋਬਰ ਨੂੰ ਵੀ ਲੈ ਆਏ। ਆ ਕਿਹੜੀ ਨਸਲ ਆ ਚੋਬਰਾ? ਕਿਹੜੀ ਦੇਸੀ?
ਦੇਸੀ।
ਆਂਡਾ ਉਂਡਾ ਦੇ ਕਿ ਨਹੀਂ ਅੱਜ ਦੇਖੀਏ। ਉਹ ਮੁਰਗੀ ਕਿੱਥੇ ਗਈ ਜਿਹੜਾ ਆਂਡਾ ਦਿੰਦੀ ਹੁੰਦੀ ਹੈ? ਅਸੀਲ ਮੁਰਗੇ ਕਿੱਥੇ ਗਏ? ਹੈਂ? ਨਹੀਂ, ਉਹ ਥੋੜੀ ਆ।
ਉਹ ਫਿਰ ਹਾਂ।
ਸੀਲ ਨਾ ਮੁਰਗਾ ਦੀਂਹਦਾ ਨਾ ਮੁਰਗੀ ਦੀਂਹਦੀ। ਪਤੀਲੇ ਚ ਪਾ ਤੇ। ਉਹ ਲੱਗਦਾ ਤਾਂ ਐਵੇਂ ਹੀ ਆ। ਹੈਂ, ਉਰੇ ਧਰਦੀ ਹੁੰਦੀ ਆ, ਕੱਲ੍ਹ ਉਹਨੂੰ ਚੱਕਿਆ ਯਾਰ ਆਂਡਾ ਇੱਕ ਇਹਦੇ ਉੱਤੋਂ।
ਬਾਹਰ ਨਾ ਹੋਵੇ, ਬਾਹਰ ਵੀ ਫਿਰਦੇ ਸੀ।
ਆ ਰਹੇ, ਆ ਰਹੇ, ਆ ਰਹੇ। ਸੇਲ ਹੈ ਜੀ ਜੋੜਾ, ਜੇ ਕਿਸੇ ਨੇ ਲੈਣਾ ਹੋਵੇ। ਕਿੰਨੇ ਦਾ ਦੇਂਗਾ? 4 ਲੱਖ। ਉੱਤੇ, 1 ਰੁਪਇਆ ਉੱਤੇ ਨਹੀਂ, 1 ਰੁਪਇਆ ਘੱਟ ਨਹੀਂ। ਹੈਂ ਜੀ ਮੇਰੇ ਵੀਰੋ, ਪਹੁੰਚ ਗਏ ਆਂ ਜੀ ਪਕੌੜੇ ਲੈਣ। ਦੁਕਾਨ ਤੇ ਮੰਗਾਏ ਸੀ, ਬਾਕੀ ਆ ਚਾਹ ਕਰੋ ਬਣਵਾ ਕੇ ਬੋਤਲ ਚ ਪਾ ਲਿਆਂਦੀ, ਹਨਾ। ਤੇ ਬਾਕੀ ਆ ਮਾਹੌਲ ਹੈ। ਹਾਂਜੀ ਮੇਰੇ ਵੀਰੋ, ਲਓ ਜੀ ਲੈ ਆਏ ਪਕੌੜੇ ਤੇ ਚਾਹ। ਚਾਹ ਬਿਨਾ, ਚਾਹ ਬਿਨਾ ਉਹਨਾਂ ਦਾ ਵੀ ਸਰੀਰ ਹੀ ਨਹੀਂ ਉੱਠਦਾ।
ਬਣਦੇ ਨਹੀਂ ਜੀ।
ਉਹ ਫਿਰ ਤੈਨੂੰ ਪਤਾ ਹੈ ਰਾਜਸਥਾਨ ਵਾਲਾ ਮਾਲ ਕਿੱਥੋਂ ਆਂਦਾ, ਉੱਥੇ ਹੀ ਆਂਦਾ ਨਾ। ਕਿੰਨੇ ਰੁਪਏ ਨੂੰ? 12,000। ਤੇ ਬਾਕੀ ਚਾਹ ਪੂਰੀ ਪੱਤੀ ਤੇ ਕੰਡੇ ਵਾਲੀ ਹੈ। ਬਾਕੀ ਆਪਾਂ ਹੀ ਪੀਵਾਂਗੇ ਅੱਜ, ਕੋਈ ਗੱਲ ਨਹੀਂ, ਕੱਲੀ ਚਾਹ।
ਚਲੋ ਜੀ, ਪਹੁੰਚ ਕੇ ਦੇਖੋ।
ਪਹੁੰਚਦੇ ਆ।
ਚੋਪਰ।
ਚੋਪਰ ਬਈ ਠੰਡਾ ਪੀ ਜਾਂਦੇ ਆ ਜੀ, ਚੋਪਰ ਲੈ। ਬਾਕੀ ਚਾਚਾ ਹੈ ਆਪਣਾ। ਲੈ ਵੀ ਚਾਚਾ, ਸੁਣਾ ਕੋਈ ਗੱਲਬਾਤ।
ਹੱਸਣ ਦੀ ਕੀ ਗੱਲ ਹੈ ਭਾਈ, ਐਕਟਿੰਗ ਵੀ ਕਰਨੀ ਚਾਹੀਦੀ ਹੈ।
ਯਾਰ ਇੱਕ ਵਾਰੀ ਯਾਰ ਐ ਨਹੀਂ ਕਰਦੇ।
ਫੇਰ ਕੀ ਹੁੰਦਾ ਯਾਰ, ਕੀ ਲੈ ਕੇ ਅੱਖਾਂ ਬੜੀਆਂ ਨੇ ਜੀ ਬਾਈ, ਬਣ ਜਾਣ ਦੋ ਛੋਟੇ ਛੋਟੇ ਭਾਈ ਦੀਆਂ ਮੁੱਛਾਂ। ਬਹੁਤ ਬੜਾ ਪਿਆਰ ਹੋਈਆਂ ਤੁਹਾਨੂੰ, ਦੀਵਾਲੀ ਮੁਬਾਰਕਾਂ, ਵਧਾਈਆਂ ਹੋਣ ਦੀਵਾਲੀ ਦੀਆਂ, ਸ਼ੁਭ ਸ਼ੁਭ।
ਮੇਰੇ ਵੀਰੋ, ਆ ਗਏ ਆ ਜੀ ਘਰੇ ਤੇ ਆ ਕੇ ਨਹਾਏ ਆ ਹੁਣ ਹਨਾ, ਤੇ ਹੁਣ ਚੱਲਦੇ ਆ ਉੱਤੇ ਯਾਰ। ਸਵੇਰ ਦੇ ਗਏ ਹੋਏ ਤੇ ਹੁਣ ਆਏ ਆ ਹਨਾ, ਤੇ ਕੰਮ ਵੀ ਕਰਨਾ ਪੈਂਦਾ ਬਾਬਿਓ, ਤਾਂ ਹੀ ਫਿਰ ਉਹਨਾਂ ਨੂੰ ਖੁਰਾਕਾਂ ਪਾਵਾਂਗੇ ਹਨਾ, ਤਾਂ ਹੀ ਸਿਸਟਮ ਚੱਲੂਗਾ। ਬਾਕੀ ਚੋਬਰ ਨੂੰ ਕਰਿਆ ਫੋਨ, ਉਹ ਆ ਗਿਆ ਤੇ ਚੱਲਦੇ ਆ ਉੱਤੇ, ਮਿਲਦੇ ਆ ਉੱਤੇ ਚੱਲ ਕੇ। ਹਾਂਜੀ, ਆ ਗਿਆ ਜੀ ਉੱਤੇ। ਬਾਕੀ ਆ ਸਵੇਰੇ ਦਾ ਗੰਦ ਐਵੇਂ ਹੀ ਪਿਆ ਹਨਾ, ਚਲੋ ਕੋਈ ਨਹੀਂ, ਸਵੇਰੇ ਮਾਰਾਂਗੇ ਝਾੜੂ ਝੂੜੂ। ਬਾਕੀ ਚੋਬਰ ਨੇ ਦਾਣਾ ਪਾਣੀ, ਉਹ ਦਾਣੇ ਇੰਨੇ ਕਿਵੇਂ ਡੋਲ ਰੱਖਿਆ ਹੋਵੇ।
ਉਹ ਮੈਂ ਖਾ ਲੈਣਗੇ ਚੱਲ।
ਐ ਉਹ ਹੋ ਜੂਗਾ ਮਿੱਟੀ 'ਚ ਯਾਰ।
ਐ ਨਹੀਂ ਉਕਦਾ, ਮੈਂ ਖਾ ਲੈਣਗੇ। ਆ ਗੋਲੀ ਨੇ ਚੁਗੇ ਨਹੀਂ ਸੀ ਨਾ, ਬਾਅਦ ਚ ਚੁਗਣ ਲੱਗ ਗਈ ਸੀ।
ਐਨੇ ਬਾਲੇ। ਬਸ ਬੱਚੇ ਦਾ ਬੰਦ ਕਰਤੇ ਆਪਾਂ ਹੁਣ।
ਕਿਹੜੇ ਬੱਚੇ?
ਇਹ ਤਿੰਨੇ ਫਿਰ ਬਹੁਤ ਟਾਈਮ ਹੋ ਗਿਆ ਉੱਡਦਿਆਂ ਨੂੰ, ਮਹੀਨੇ ਤੋਂ ਜ਼ਿਆਦਾ ਹੋ ਗਿਆ। ਤੇ ਅੱਛਾ, ਦਾਣੇ ਪਾ ਕੇ ਵਗ ਗਏ ਸੀਗੇ ਤੂੰ ਇੱਧਰ?
ਨਾ, ਉੱਤੇ ਬੈਠੇ ਸੀ।
ਇੱਧਰ ਡੋਲੇ ਨੇ ਕਿ ਖਾ ਗਏ?
ਇੱਧਰ ਨਹੀਂ ਡੋਲੇ। ਨਾ, ਡੋਲੇ ਸੀ ਇੱਧਰ ਵੀ, ਇੱਧਰ ਵੀ ਡੋਲੇ ਸੀ ਉਹਦੇ ਥੋੜੇ ਜਿਹੇ ਹੋਵੇ।
ਉਹ ਉੱਧਰ ਕਿਉਂ ਡੋਲਿਆ ਫਿਰ? ਇੱਧਰ ਬੱਚੇ ਇੱਧਰ ਡੋਲਣੇ ਸੀ।
ਨਾ, ਡੋਲੇ ਸੀ ਇੱਧਰ ਵੀ ਥੋੜੇ।
ਚੱਲ ਕੋਈ ਨਹੀਂ, ਸਵੇਰੇ। ਬਾਕੀ ਚੋਬਰ ਨੇ ਇੱਕ ਹੋਰ ਨਵੀਂ ਖਬਰ ਸੁਣਾਈ ਆ ਬਾਬਿਓ। ਕਹਿੰਦਾ ਆਪਣਾ ਬੱਚਾ ਆਇਆ ਸੀ ਰੱਤਾ, ਮੁੰਡੇ ਨੇ ਦੱਸਿਆ ਕਿਸੇ ਨੇ, ਗਲੀ ਵਾਲੇ ਨੇ, ਤੇ ਵੀ ਜਦੋਂ ਆਇਆ ਉਦੋਂ ਨਹੀਂ ਦੱਸਿਆ ਵੀ ਐਂ ਕਿ ਦੱਸਿਆ ਸੀ ਵੀ ਆਇਆ ਸੀ, ਜਦੋਂ ਆਇਆ ਉਦੋਂ ਨਹੀਂ ਦੱਸਿਆ।
ਉਹ ਨਾ, ਥੋੜੇ ਟਾਈਮ ਬਾਅਦ ਹੀ ਦੱਸਿਆ ਸੀ ਉਹਨੇ, ਉਹਦੀ ਨਹੀਂ ਦੱਸਿਆ।
ਅੱਛਾ, ਅੱਜ ਦੀ ਗੱਲ ਹੈਗੀ। ਤੇ ਉਹ ਕਹਿੰਦਾ ਫਿਰ ਉੱਡ ਗਿਆ ਸੀ, ਫਿਰ ਪਤਾ ਨਹੀਂ ਕਿੱਥੇ ਗਿਆ ਹਨਾ। ਫਿਰ ਮੈਂ ਚੋਬਰ ਨੂੰ ਕਿਹਾ, ਮੈਂ ਦੇਖ ਲਿਆ ਆਸੇ ਪਾਸੇ, ਕੀ ਪਤਾ ਲਵੇ ਤਵੇ ਬੈਠਿਆ ਹੋਵੇ ਹਨਾ।
ਤੇਰੇ ਆ ਜੇ।
ਤੇ ਫਿਰ ਇਹਨੂੰ ਮਿਲਿਆ ਨਹੀਂ, ਪਤਾ ਨਹੀਂ ਕਿੱਥੇ ਬਹਿੰਦਾ, ਹਜੇ ਤੱਕ ਤਾਂ ਕਿਸੇ ਤੇ ਉਤਰਿਆ ਨਹੀਂ ਇਹਦਾ ਮਤਲਬ ਬਹਿੰਦਾ ਕਿਤੇ, ਲਾ ਲਓ ਲਵੇ ਤਵੇ ਲਾ ਲਓ ਹਨਾ। ਬਾਕੀ ਮੈਂ ਇੱਕ ਵਾਰੀ ਹੋਰ ਉੱਤੇ ਆ ਕੇ ਦੇਖਦਾ, ਤੇ ਚਲੋ ਮੈਂ ਦਿਖਾਈ ਦਿੰਦਾ, ਚੱਲਦੇ ਹਾਂ ਉੱਤੇ ਤੇ ਕੀ ਪਤਾ ਮਿਲ ਹੀ ਜਾਵੇ। ਲਓ ਜੀ, ਪਹੁੰਚ ਗਿਆ ਜੀ ਉੱਤੇ। ਬਾਕੀ ਗਲੀ ਦਾ ਮਾਹੌਲ ਦਿਖਾ ਦਈਏ ਤੁਹਾਨੂੰ।
ਗੁਰਪੁਰਬ ਵਿਸ਼ਵਕਰਮਾ ਡੇ।
ਉਹ ਹੈ ਵਿਸ਼ਵਕਰਮਾ ਡੇ ਅੱਜ, ਉਹ ਆਤਿਸ਼ਬਾਜ਼ੀ ਓਏ, ਨਜ਼ਾਰਾ ਹੀ ਦਿਖਾ ਦਈਏ ਤੁਹਾਨੂੰ। ਸਵੇਰ ਦਾ ਵਲੋਗ ਬਣਾਇਆ ਨਹੀਂ, ਅੱਜ ਹੀ ਦਿਖਾ। ਗਲੀ 'ਚ ਮਰਾ ਦੀਆਂ ਕਿ ਝਾਤੀ ਹੈਂ, ਰੌਣਕਾਂ ਲੱਗ ਰਹੀਆਂ ਗਲੀ 'ਚ।
ਮਰਾ ਦੇ।
ਉਹ ਨਾ ਐਡਾ ਜ਼ੂਮ ਕੀ ਕਰਾਂਗੇ ਹੁਣ ਆਪਾਂ, ਕਿਸੇ ਚੰਗੀ ਚੀਜ਼ ਤੇ ਕਰਾਂਗੇ। ਬਾਕੀ ਮਾਰੀ ਜਾਂਦੇ ਨਿਗਾਹ ਯਾਰ ਬਾਬੇ ਹਨਾ, ਬੱਚਾ ਥਿਆ ਜੇ ਆਪਣੀ ਦੀਵਾਲੀ ਬਣ ਜੂਗੀ ਯਾਰ ਹਨਾ, ਹੋਰ ਤਾਂ ਕੀ ਹੈ। ਦੇਖੀ ਜਾਂਦੇ ਆ। ਬਾਕੀ ਲੜੀਆਂ ਲੁੜੀਆਂ ਲਾ ਰੱਖੀਆਂ, ਆਪਾਂ ਤਾਂ ਲਾਈ ਨਹੀਂ ਐਤਕੀ, ਊਂ ਲਾਉਂਦੇ ਹੁੰਦੇ ਆਪਾਂ, ਅਸੀਂ ਆਪ ਹੀ ਲਾ ਦੇਣੇ ਨੇ ਚੋਬਰ ਤੇ ਮੈਂ। ਐਤਕੀ ਨਹੀਂ ਲਾਈ, ਪਤਾ ਨਹੀਂ ਐਤਕੀ ਯਾਰ ਆਪਾਂ ਸਰ ਤੋਂ। ਆਹ ਓਏ ਤਾਰ, ਇਹਦਾ ਬੰਦਾ ਡਿੱਗ ਸਕਦਾ ਇਹਦੇ ਨਾਲ, ਪੈਰ ਪੂਰ ਫਸ ਗਿਆ, ਉਹ ਡਿੱਗ ਗਿਆ ਤਾਂ ਲੱਤ ਬਾਂਹ ਟੁੱਟੂਗੀ, ਪੱਕਾ ਪਤਾ ਨਹੀਂ ਵੀ ਬੰਦਾ ਬਚੂਗਾ ਕਿ ਨਹੀਂ।
ਆ ਗਿਆ, ਕੁੱਕਾ ਮਾਰੀ ਜਾਂਦਾ।
ਕੌਣ?
ਚਾਚਾ, ਚਾਚਾ, ਚਾਚਾ ਦਿਖਾ ਦਾ ਜੇ, ਦੂਜਾ ਚਾਚਾ ਆਪਣਾ। ਇਹ ਹੋਰ ਹਿਸਾਬ ਦਾ, ਜਿਹੜਾ ਪਹਿਲਾਂ ਉਹ ਹੋਰ ਹਿਸਾਬ ਦਾ। ਮਿਸਤਰੀ ਨਹੀਂ ਦਿਖਾਇਆ ਵਾ।
ਉਹ ਆਂਦਾ ਨਹੀਂ ਹੁੰਦਾ।
ਬਾਕੀ ਅੱਖ ਜੀ ਸੁੱਜ ਗਈ ਬਾਬੇ ਇੱਕ ਮੇਰੀ ਯਾਰ, ਪਤਾ ਨਹੀਂ ਕੀ ਹੋ ਗਿਆ ਭੈਣ ਦੇ ਯਾਰ ਦਾ ਦੁਕਾਨ ਤੇ। ਬਾਕੀ ਛਤਰੀਆਂ ਖੜੀਆਂ ਹਨਾ, ਵੀ ਛਤਰੀ ਤੇ ਬਹਿ ਜਾ, ਲਾ ਲਾਂਗੇ ਜੀ। ਆ ਗਿਆ ਜੀ ਥੱਲੇ, ਬੱਚਾ ਤਾਂ ਦਿਆ ਨਹੀਂ, ਪੜਾਕੇ ਜੇ ਵੱਜੀ ਜਾਂਦੇ ਆ ਹਨਾ। ਚੋਬਰ ਤਾਂ ਖੁੱਡੇ ਥੱਲੇ ਵੀ ਦੇਖੀ ਜਾਂਦਾ ਵੀ ਕਿਤੇ ਅੰਦਰ ਥੱਲੇ ਵੜਿਆ ਬੈਠਾ ਹੋਵੇ। ਛਤਰੀਆਂ ਬਾਬੇ ਉਹ ਖੜੀਆਂ ਜਦੋਂ ਦੇ ਆਪਣੇ ਕਬੂਤਰ ਭੱਜੇ ਦੋਨੇ, ਦੋਨਿਆਂ ਦਾ ਨਹੀਂ ਪਤਾ ਲੱਗਿਆ ਹਨਾ। ਤੇ ਐ ਵੀ ਨਹੀਂ ਵੀ ਛਤਰੀ ਤੇ ਆ ਕੇ ਬਹਿ ਜਾਣ, ਤੇ ਉਹ ਬਿਠਾਏ ਨਹੀਂ ਬਾਬੇ, ਕਿੱਥੋਂ ਆ ਸਕਦੇ ਆ, ਹੈਂ? ਆਪ ਦੀ ਗਲਤੀ ਹੈ ਜਿਹੜੀ ਗੱਲ ਹੈ। ਤੇ ਵਿਚਾਰਾ ਭੁੱਖਾ ਹੋਊਗਾ ਹਨਾ, ਤੇ ਦਾਣਾ ਪਾਣੀ ਮਿਲ ਜਾਏ ਉਹਨੂੰ, ਆਵੇ ਨਾ ਘਰੇ, ਵਧੀਆ ਆਪਦਾ ਸੈੱਟ ਹੋ ਜੇ। ਸਵੇਰੇ ਕੋਈ ਨਹੀਂ, ਦੇਖਦੇ ਆ। ਬਾਕੀ ਓਕੇ ਹਨਾ ਬਾਬਿਓ, ਅੱਜ ਵਲੌਗ ਬਣਿਆ ਨਹੀਂ, ਬਾਕੀ ਮਿੱਟੀ ਪਾਈ ਹੈ।
ਛੱਡ ਕੇ ਗੋਲਾ ਛੱਡ ਦਾਂਗੇ ਉਰੇ।
ਹਾਂ, ਉਹਨਾਂ ਦਾ ਜੋੜਾ ਲਾ ਛੱਡ ਲਾ ਹਾਂ। ਥੱਲੇ ਵਾਲਾ ਸ਼ਾਖੇ ਵਾਲਾ ਹਨਾ।
ਇਹ ਨਹੀਂ ਮਿਲਿਆ।
ਇਹ ਕਾਹਨੂੰ ਲੇਟ ਟਾਈਮ ਲੱਗੂਗਾ ਇਹ।
ਪਾਣੀ ਸਾਫ਼ ਪਿਆ?
ਪਾਣੀ ਦੀਂਦਾ ਹੀ ਨਹੀਂ ਜਾਲੀ ਚੋਂ। ਸਾਫ਼ ਹੈ, ਸਾਫ਼ ਹੈ, ਓਕੇ ਹੈ। ਇੱਧਰ ਬੱਚੇ ਓਕੇ ਹੋਏ ਤੇ ਮਾੜੇ ਮੋਟੇ ਹੁਣ ਗਰੋਥ ਤਾਂ ਹੁਣ ਚੱਲਣ ਚੁੱਲਣ ਲੱਗ ਗਏ ਓਏ। ਚਿੱਟਾ ਥੋੜਾ ਡਾਊਨ ਹੈ।
ਫੇਰ ਫਰਕ ਪਊਗਾ ਉਹਨਾਂ ਦੇ, ਜਿਹੜੇ ਉਹ ਦੂਜੇ ਬੱਚੇ ਨੇ।
ਇਹਦਾ ਸੈੱਟ ਆ ਨਾ ਇਹ ਵਾਲਾ ਘੈਂਟ ਹੈ।
ਤਾਂ ਖੁੱਲੇ ਛੱਡਤੇ। ਕਿਹੜਾ?
ਇਹ ਵਾਲਾ।
ਹਾਂ, ਬੈਠਾ ਹੈ, ਫਰਕ ਹੈ ਬੱਚਿਆਂ ਚ, ਦੇਖ ਕਿੰਨਾ।
ਇਹ ਕਿਹੜਾ ਓਏ? ਇਹ ਉਹ ਤਾਂ ਨਹੀਂ ਹੈਗਾ, ਪੂਰੂ ਦਾ ਤਾਂ ਨਹੀਂ ਹੈਗੇ?
ਉਹਨਾਂ ਦਾ ਇਹ, ਦੂਜਿਆਂ ਦਾ।
ਹਾਂ, ਮੈਂ ਕਹਾਂ ਪੂਰੂ ਦਾ ਤਾਂ ਉਹ ਬੈਠੇ ਦੋਨੇ। ਠੀਕ ਹੈ।
ਇੱਕ ਆ ਬੈਠਾ ਇਹਨਾਂ ਨਾਲ ਦਾ ਉਰੇ।
ਗੋਲੀ ਹੈ ਤਾਂ ਕਬੂਤਰੀ ਘੈਂਟ, ਜੋੜ ਲਾ ਕੇ ਦੇਖ।
ਉਹਦਾ ਕਬੂਤਰ
ਹੈ ਕਬੂਤਰੀ ਥੋੜੀ ਜਿਹੀ, ਚਲੋ ਹੈ। ਇਹਦੀ ਕਬੂਤਰੀ ਕਿੱਥੇ ਆ ਪੂਰੂ ਦੀ? ਪੂਰੂ ਦੀ ਆ ਰਹੀ, ਆ ਰਹੀ, ਆ ਰਹੀ, ਆ ਰਹੀ।
ਮਾ ਫੇਰ ਹੀ ਗਰੋਥ ਹੋਊਗੀ, ਇਹ ਨਾਲੇ ਦਾਣਿਆਂ ਦੀ ਵੀ ਮੂੰਹ ਮਾਰਦੇ ਆ ਨਾ।
ਹੋਰ ਪਾਣੀ ਪੂਣੀ ਧਰਤਾ ਸੀ ਭਰ ਕੇ। ਓਕੇ, ਇੱਕ ਵਾਰੀ ਅੰਦਰ ਵਾਲਾ ਖੋਲ ਮਾਰੀਏ ਫਿਰ ਨਿਗਾਹ ਅੰਦਰ ਵੀ ਯਾਰ। ਫਿਰ ਤਾਂ ਹੀ ਡੋਰ ਰੱਖੀ ਸੀ, ਆ ਦੇਖ, ਆਹ ਸਰੋਂ ਡੋਰ ਰੱਖੀ ਬੈਂਚ ਥੱਲੇ। ਚੱਕ ਦਿਆ ਕਰ, ਜਿੰਨੇ ਖਾਣੇ ਸੀ ਖਾ ਲਏ ਭੈਣ ਦੇ ਯਾਰਾਂ ਨੇ।
ਇੱਕ ਤਾਂ ਰਹਿ ਗਿਆ, ਦੂਜਾ ਵੀ ਧਰ ਲਿਆ।
ਇੱਕੋ ਹੀ ਪਿਆ ਸੀ, ਕੱਲ੍ਹ ਧਰੂਗੀ। ਕੱਲ੍ਹ ਪਰਸੋਂ ਧਰਨ ਵਾਲੀ ਹੋਊਗੀ, ਆਪੇ ਧਰ ਦੂਗੀ। ਚੱਲ ਆ ਚੱਕ ਪਹਿਲਾਂ। ਇਹ ਵੀ ਬਾਬਿਓ ਓਕੇ ਨੇ ਹਨਾ, ਦੋ ਜੋੜੇ ਆਪਣੇ, ਪਾਣੀ ਪਿਆ ਇਹਨਾਂ ਕੋਲ। ਓਕੇ ਸਿਸਟਮ, ਬਾਕੀ ਸਵੇਰੇ ਝਾੜੂ ਝੂੜੂ ਕਰਾਂਗੇ, ਸਾਫ ਸਫਾਈ। ਜੀ ਬਾਬਿਓ, ਕਰਦੇ ਆਂ ਬਸ ਬਾਬੇ ਵਲੌਗ ਦੀ ਐਂਡਿੰਗ ਹਨਾ। ਅੱਜ ਤਾਂ ਕੋਈ ਸਵਾਦ ਹੀ ਨਹੀਂ ਆਇਆ, ਨਾ ਮੈਨੂੰ ਆਇਆ ਨਾ ਤੁਹਾਨੂੰ ਆਊਗਾ ਮੇਰੇ ਹਿਸਾਬ ਨਾਲ। ਬਾਕੀ ਕੋਈ ਨਹੀਂ, ਕਰਾਂਗੇ ਸਵੇਰੇ ਹੱਲਾ ਗੁੱਲਾ ਕੋਈ। ਸਿੱਧਾ ਬਾਬੇ, ਹੁਣ ਸਵੇਰੇ ਦੇਖਦੇ ਆਂ ਕੀ ਬਣਦਾ ਕਰਦਾ। ਸਕੂਲ ਜਾਵਾਂਗੇ ਕਿ ਨਹੀਂ, ਸਵੇਰੇ ਹੀ ਦੇਖਾਂਗੇ। ਠੀਕ ਹੈ, ਬਾਏ ਬਾਏ ਸਾਰਿਆਂ ਨੂੰ।